ਸਾਰੇ ਹੀ ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ NAWANSHAHR. NAWANSHAHR ਸ਼ਹੀਦ ਆਜ਼ਮ ਭਗਤ ਸਿੰਘ ਨਗਰ ਦੀ ਜੇ ਗੱਲ ਕੀਤੀ ਜਾਵੇ, ਮਾਨਯੋਗ ਡੀਸੀ ਸਾਹਿਬਾਨ ਜੀ ਨੂੰ ਅੱਜ ਵੱਡਾ ਮੰਗ ਪੱਤਰ ਜਿਹੜਾ ਹੈਗਾ ਉਹ ਦੇਣ ਜਾ ਰਹੇ ਨੇ, ਇੱਕ ਐਪਲੀਕੇਸ਼ਨ ਦੇ ਦੇਣ ਜਾ ਰਹੇ ਨੇ। ਖਾਸ ਕਰਕੇ ਬੀਬੀਆਂ ਨਾਲ ਵੱਡਾ ਜਥਾ ਜਿਹੜਾ ਹੈਗਾ ਅੱਜ ਡੀਸੀ ਸਾਹਿਬਾਨ ਨੂੰ ਮਿਲਣ ਜਾ ਰਿਹਾ ਹੈਗਾ। ਡੀਸੀ ਸਾਹਿਬਾਨ ਕੀ ਕਹਿ ਰਹੇ ਨੇ, ਕੀ ਦੱਸ ਰਹੇ ਨੇ, ਬਹੁਤ ਜਲਦੀ ਤਸਵੀਰਾਂ ਜਿਹੜੀਆਂ ਹੈਗੀਆਂ ਆਪ ਦੇ ਨਾਲ ਸਾਂਝੀਆਂ ਕਰਾਂਗੇ।
ਅਸੀਂ ਇਸ ਕਰਕੇ ਪਹੁੰਚੇ ਹਾਂ ਜੀ, ਸਾਡੇ ਬੱਸ ਦੀ ਪ੍ਰੋਬਲਮ ਹੈਗੀ ਆ ਅਤੇ ਬੱਸ ਜਿਹੜੀ ਪਿੰਡ ਦੇ ਪਿੰਡੋਂ ਕਾਫੀ ਬਾਹਰ ਆਉਂਦੀ ਆ ਅਤੇ ਅਸੀਂ ਚਾਹੁੰਦੇ ਹਾਂ ਪਿੰਡ ਦੇ ਉੱਪਰ ਦੀ ਗੇੜਾ ਕੱਢ ਜਾਵੇ ਕਿ ਬੀਬੀਆਂ ਨੂੰ ਔਖੀ ਹੁੰਦੀ ਆ। ਦੇਖ ਲਓ ਕਿਸੇ ਕਿੰਨੀ ਗਰਮੀ ਪੈਂਦੀ ਆ, ਗਰਮੀ ਦੇ ਵਿੱਚ ਜਿੱਦਾਂ ਛੋਟੇ ਬੱਚੇ ਵੀ ਹੈ, ਨੌਜਵਾਨ ਕੁੜੀਆਂ ਵੀ ਹੈ, ਮੁੰਡੇ ਵੀ ਹੈ, ਸਾਰੇ ਜਾਂਦੇ ਪੜ੍ਹਨ ਅਤੇ ਉਹਨਾਂ ਨੂੰ ਕਾਫੀ ਦੂਰ ਤੱਕ ਤੁਰ ਕੇ ਜਾਣਾ ਪੈਂਦਾ, ਮੁਸ਼ਕਿਲ ਆਉਂਦੀ। ਬਸ ਇੰਨਾ ਹੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਡੇ ਪਿੰਡ ਦੇ ਉੱਪਰ ਦੀ ਬਸ ਗੇੜਾ ਕੱਢ ਜਾਵੇ ਬਸ।
ਤੇ ਸਾਥੀਓ, ਪਿੰਡ JABBOWAL ਦਾ ਬਹੁਤ ਵੱਡਾ ਮਸਲਾ ਕਿ ਬੱਚਿਆਂ ਨੂੰ NAWANSHAHR ਆਉਣ ਦੇ ਵਾਸਤੇ ਦੋ ਕਿਲੋਮੀਟਰ ਤੁਰ ਕੇ ਪਿੰਡ ਤੋਂ ਬਾਹਰ ਮਿੰਨੀ ਬੱਸ ਲੈਣੀ ਪੈਂਦੀ ਹੈ। ਉਹਦੇ ਸਬੰਧ ਦੇ ਅੰਦਰ ਡੀਸੀ ਸਾਹਿਬਾਨ NAWANSHAHR ਜੀ ਨੂੰ ਵਿਸ਼ੇਸ਼ ਤੌਰ ਤੇ ਨਗਰ ਨਿਵਾਸੀ ਮਿਲੇ ਨੇ। ਕਿਸ ਤਰ੍ਹਾਂ ਪਹੁੰਚੇ ਡੀਸੀ ਆਫਿਸ?
ਹਾਂਜੀ, ਅੱਜ ਅਸੀਂ ਬੱਸ ਨੂੰ ਬੱਸ ਦੀ ਪ੍ਰੋਬਲਮ ਆ ਸਾਡੇ ਪਿੰਡ ਦੇ ਵਿੱਚ, ਡੇਢ ਦੋ ਕਿਲੋਮੀਟਰ ਤੁਰ ਕੇ ਜਾਣਾ ਪੈਂਦਾ।
ਜੀ
ਜਿਹੜੀ ਬੱਸ ਆਉਂਦੀ ਆ ਪਿੰਡ ਤੋਂ ਬਾਹਰ ਆਉਂਦੀ, ਅੱਡੇ 'ਤੇ ਆਉਂਦੀ ਆ ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਪਿੰਡ ਦੇ ਆਲੇ ਦੁਆਲੇ ਰਾਊਂਡ ਲਾ ਲਵੇ, ਬਸ ਇੱਕੋ ਹੀ ਰਾਊਂਡ ਲਗਾ ਲਵੇ।
ਜੀ ਜੀ
ਅਤੇ ਜਿੱਦਾਂ ਜਿਸ ਤਰ੍ਹਾਂ ਹੁਣ ਲੜਕੀਆਂ ਹੈਗੀਆਂ, ਛੋਟੇ ਬੱਚੇ ਵੀ ਹੈਗੇ, ਨੌਜਵਾਨ ਵੀ ਹੈਗੇ, ਸ ਆਪਣੇ ਬਜ਼ੁਰਗ ਵੀ, ਸਿਆਣੀਆਂ ਬੀਬੀਆਂ ਵੀ ਜਾਂਦੀਆਂ, ਸਾਰੇ ਭੈਣ ਭਰਾਵਾਂ ਨੂੰ ਬੜੀ ਔਖੀ ਹੁੰਦੀ ਆ।
ਜੀ ਜੀ ਜੀ
ਹੁਣ ਧੁੱਪ ਵੀ ਬਹੁਤ ਹੈਗੀ, ਦੁਪਹਿਰ ਦਾ ਜਦੋਂ ਸਮਾਂ ਹੁੰਦਾ ਉਦੋਂ ਕੋਈ ਨਹੀਂ ਬਾਹਰ ਹੁੰਦਾ ਅਤੇ ਇਸ ਕਰਕੇ ਜ਼ਿਆਦਾ ਮੁਸ਼ਕਿਲ ਆਉਂਦੀ ਆ ਦੁਪਹਿਰ ਨੂੰ ਅਤੇ ਅਸੀਂ ਚਾਹੁੰਦੇ ਹਾਂ ਬਸ ਇੱਕੋ ਹੀ ਰਾਊਂਡ ਕੱਢ ਲਵੇ ਪਿੰਡ ਦੇ ਵਿੱਚ।
ਜੀ ਜੀ, ਸ਼ੁਕਰੀਆ।
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਮਾਤਾਵਾਂ ਨੂੰ ਜਿਨ੍ਹਾਂ ਕੋਲੋਂ ਤੁਰ ਵੀ ਨਹੀਂ ਹੁੰਦਾ ਹੈਗਾ, ਉਹਨਾਂ ਨੂੰ ਕਾਫੀ ਦੂਰ ਤੋਂ ਜਿਹੜੀ ਮਿੰਨੀ ਬੱਸ ਫੜਨੀ ਪੈਂਦੀ ਆ?
ਹਾਂਜੀ, ਕਿਆ ਡੇਢ ਕਿਲੋਮੀਟਰ ਜਾਂ ਦੋ ਕਿਲੋਮੀਟਰ ਜਾਣਾ ਪੈਂਦਾ ਆ।
ਜੀ
ਮੈਂ ਖੁਦ ਕੰਮ ਕਰਦੀ, ਮੈਂ ਪੰਜ ਸਾਲ ਧੱਕੇ ਖਾਧੇ ਆ NAWANSHAHR ਦੇ।
ਜੀ
ਤਾਂ ਮੈਂ ਵੀ ਚਾਹੁੰਦੀ ਹਾਂ ਵੀ ਬੱਸ ਜ਼ਰੂਰ ਲੱਗੇ, ਤਾਂ ਲੱਗਣੀ ਚਾਹੀਦੀ ਹੈ, ਸਾਡੇ ਬੱਚੇ ਵੀ ਔਖੇ ਹੁੰਦੇ।
ਜੀ
ਹਾਂਜੀ, ਅਸੀਂ ਚਾਹੁੰਦੇ ਹਾਂ ਵੀ ਰਾਊਂਡ ਲਗਾ ਕੇ ਬੱਸ ਸਾਡੀ ਜਾਵੇ ਪਿੰਡ ਤੋਂ, ਤਾਂ ਬਹੁਤ ਵਧੀਆ ਹੋਊਗਾ ਇਹ ਮਸਲਾ ਸਾਡਾ ਹੱਲ।
ਜੀ ਜੀ। ਕਿੰਨੀ ਕੁ ਪਰੇਸ਼ਾਨੀ ਆਉਂਦੀ ਆ ਜੇ ਬੱਸ ਦੀ ਗੱਲ ਕੀਤੀ ਜਾਵੇ?
ਸਰ ਬਹੁਤ ਔਖੀ ਹੁੰਦੀ ਹੈ, ਤੁਰ ਕੇ ਜਾਣਾ ਪੈਂਦਾ ਬੱਚਿਆਂ ਦੇ ਨਾਲ, ਬਹੁਤ ਜ਼ਿਆਦਾ ਔਖਾ ਹੁੰਦਾ ਆ।
ਜੀ, ਕਿਉਂਕਿ ਬੱਚੇ ਨੂੰ ਚੁੱਕਣਾ, ਗੋਦੀ ਚੁੱਕ ਕੇ ਲੈ ਕੇ ਜਾਣਾ, ਇਹ ਮੌਸਮ ਵੀ ਬਹੁਤ ਕਰਵਾਹਟ, ਗਰਮੀ ਬੜੀ ਤਕੜੀ ਹੈਗੀ ਆ।
ਹਾਂਜੀ। ਹਾਂਜੀ, ਸਹੀ ਗੱਲ ਆ, ਬਹੁਤ ਗਰਮੀ ਆ, ਬੱਚੇ ਜਿੱਦ ਲੱਗ ਪੈਂਦੇ ਕਰਨ, ਤੁਰਿਆ ਨਹੀਂ ਜਾਂਦਾ ਉਹਨਾਂ ਦੇ ਕੋਲੋਂ ਵੀ, ਬਹੁਤ ਔਖਾ ਹੁੰਦਾ ਸਰ।
ਜੀ ਜੀ
ਬੱਸ ਬਹੁਤ ਜ਼ਿਆਦਾ ਜ਼ਰੂਰੀ ਹੈ, ਲੱਗਣੀ ਚਾਹੀਦੀ ਹੈ।
ਜੀ। ਜਿਹੜੇ ਪੜ੍ਹਨ ਜਾਂਦੇ ਬੱਚੇ ਹੈਗੇ ਆ, ਉਹਨਾਂ ਨੂੰ ਕਿੰਨੀ ਕੁ ਪਰੇਸ਼ਾਨੀ ਆਉਂਦੀ ਆ?
ਹਾਂਜੀ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਬੱਚਿਆਂ ਦੇ ਕਰਕੇ ਹੀ ਅਸੀਂ ਜਿੱਦਾਂ ਜਾਣੀ ਕਿ ਕਹਿੰਦੇ ਵੀ ਬੱਸ ਲੱਗੇ, ਬੱਸ ਲੱਗਣੀ ਚਾਹੀਦੀ ਆ।
ਜੀ ਜੀ
ਉਹੀ ਜਿਹੜੀ ਆਪਣੇ ਗੇਟ ਤੱਕ ਆਉਂਦੀ, ਉਹੀ ਪਿੰਡ ਦੇ ਵਿੱਚ ਰਾਊਂਡ ਕੱਢ ਜਾਵੇ ਤਾਂ ਬੱਚਿਆਂ ਨੂੰ ਵੀ ਥੋੜ੍ਹੀ ਸਿਖਲਾਈ ਹੋ ਜਾਊਗੀ, ਬੱਚਿਆਂ ਦਾ ਵੀ ਜਿਹੜਾ ਭਵਿੱਖ ਆ ਉਹ ਵਧੀਆ ਹੋ ਜਾਊਗਾ।
ਸਰਪੰਚ ਸਾਹਿਬ ਦੀ ਨਹਿ- ਰਹਿਮਾ- ਰਹਿਨੁਮਾਈ ਦੇ ਵਿੱਚ ਤੇ ਹੋਰ ਕਾਫੀ ਪਿੰਡ ਤੋਂ ਲੇਡੀਜ਼ ਆਈਆਂ ਨੇ। ਇਹਨਾਂ ਦਾ ਜਿਹੜਾ ਮੇਨ ਜਿਹੜੀ JABBOWAL ਦੀ ਇਹੀ ਸਮੱਸਿਆ ਹੈ ਕਿ ਪਿੰਡ ਦੇ ਵਿੱਚ ਬੱਸ ਨਹੀਂ ਆ ਰਹੀ। ਉਸ ਦੇ ਸੰਬੰਧ ਵਿੱਚ ਅੱਜ ਡੀ ਸੀ ਸਾਹਿਬ ਨੂੰ ਇੱਕ ਲੈਟਰ ਦਿੱਤਾ ਤੇ ਜਿਹਦੀ ਰ- ਰਹਿਨੁਮਾਈ ਸਰਪੰਚ ਸਾਹਿਬ ਨੇ ਕੀਤੀ ਹੈ। ਸਰਪੰਚ ਸਾਹਿਬ ਜੀ ਨੇ ਤੇ ਸਾਰਿਆਂ ਨੇ ਪੇਸ਼ ਹੋ ਕੇ ਅੱਜ ਡੀ ਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵੀ ਜਿਹੜਾ JABBOWAL ਆ ਉਸ ਦੇ ਵਿੱਚ ਬੱਸ ਨਹੀਂ ਕੋਈ ਜਾ ਰਹੀ। ਉਹ ਦੋ ਹਜ਼ਾਰ ਵੀਹ 'ਚ ਪਹਿਲਾਂ ਦਿੱਤਾ ਸੀ ਇਹਨਾਂ ਨੇ ਐਪਲੀਕੇਸ਼ਨ, ਪਰ ਉਸ ਤੋਂ ਬਾਅਦ ਫਿਰ ਬੱਸ ਆਉਂਦੀ ਰਹੀ ਆ। ਬੱਸ ਨਾ ਆਉਣ ਕਰਕੇ ਆਉਣ ਨਾ ਕਰਕੇ ਅੱਜ ਫਿਰ ਦੁਬਾਰਾ ਜਿਹੜੀ ਇਹ ਐਪਲੀਕੇਸ਼ਨ ਦਿੱਤੀ ਗਈ ਆ ਤੇ ਡੀ ਸੀ ਸਾਹਿਬ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਹੈ ਕਿ ਜਿਹੜੀ ਇਹ ਤੁਹਾਡੇ ਬੱਸ ਆ, ਇਹ ਤੁਹਾਡੇ ਪਿੰਡ ਵਿੱਚ ਹੋ ਕੇ ਜਾਇਆ ਕਰੇਗੀ। ਉਹਨਾਂ ਨੇ ਐਪਲੀਕੇਸ਼ਨ ਲੈ ਕੇ ਰੱਖ ਲਈ ਆ ਤੇ ਅਸੀਂ ਆਸ ਕਰਦੇ ਹਾਂ ਡੀ ਸੀ ਸਾਹਿਬ ਤੋਂ ਵੀ ਸਾਡੀ ਜਿਹੜੀ ਮੰਗ ਆ ਇਹ ਬਹੁਤ ਹੀ ਜਲਦੀ ਪੂਰੀ ਕਰਨਗੇ।
ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡ ਦੇ ਜਿੰਨੇ ਵੀ ਮੋਹਤਬਾਰ ਹੈ, ਇੱਥੇ ਵਿਸ਼ੇਸ਼ ਤੌਰ ਤੇ ਬੀਬੀਆਂ ਪਹੁੰਚੀਆਂ ਨੇ ਮਸਲਾ ਲੈ ਕੇ। ਡੀਸੀ ਸਾਹਿਬਾਨ ਜੀ ਦੇ ਇੱਕ ਬੇਨਤੀ ਪੱਤਰ ਕੀਤਾ ਹੈਗਾ ਕਿ ਜਿਹੜੀ ਬੱਸ ਹੈਗੀ ਆ ਉਹ ਤਕਰੀਬਨ ਪਿੰਡ ਦੇ ਉੱਪਰ ਹੀ ਰਾਉਂਡ ਲਾ ਦੇਵੇ, ਜਿਹਦੇ ਨਾਲ ਵੱਡੇ ਮਸਲੇ ਜਿਹੜੇ ਹੈਗੇ ਆ ਉਹ ਹੱਲ ਹੋ ਜਾਣਗੇ ਮਾਤਾਵਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਕਿਉਂਕਿ ਗਰਮੀ ਦੇ ਦੌਰਾਨ ਬੱਚੇ ਨੂੰ ਗੋਦੀ ਦੇ ਵਿੱਚ ਚੁੱਕਣਾ ਤੇ ਖਾਸ ਕਰਕੇ ਬੀਬੀਆਂ ਨੂੰ ਬਹੁਤ ਵੱਡੀ ਪਰੇਸ਼ਾਨੀ ਦੇ ਸਾਹਮਣਾ ਕਰਨਾ ਪੈਂਦਾ, ਬਹੁਤ ਵੱਡੀ ਪਰੇਸ਼ਾਨੀ ਦੇ ਵਿੱਚ ਗੁਜ਼ਰਨਾ ਪੈਂਦਾ ਹੈਗਾ ਹੈ, ਕਿਉਂਕਿ ਇੱਕ ਹਾਲਾਤ ਉਸ ਤਰ੍ਹਾਂ ਦੇ ਕਿ ਨੌਜਵਾਨ ਲੜਕੀਆਂ ਦੇ ਵਾਸਤੇ ਜਦੋਂ ਸਿਖਰ ਦੁਪਹਿਰੇ ਘਰ ਨੂੰ ਜਾਣਾ, ਵਾਪਸੀ ਦੇ ਉੱਪਰ ਕਾਫੀ ਲੰਬਾ ਪੈਂਡਾ ਪੈ ਜਾਂਦਾ ਹੈਗਾ। ਸਮੇਂ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਸਾਰਿਆਂ ਨੇ ਇਕੱਠੇ ਹੋ ਕੇ ਡੀਸੀ ਸਾਹਿਬਾਨ ਦੇ ਇੱਕ ਬੇਨਤੀ ਪੱਤਰ ਦਿੱਤਾ ਹੈਗਾ ਕਿ ਉਹੀ ਬੱਸ ਜਿਹੜੀ ਹੈਗੀ ਆ ਪਿੰਡ ਦੇ ਉੱਪਰ ਦੀ ਇੱਕ ਰੌਂਡ ਲਗਾ ਦੇਵੇ, ਵੱਡਾ ਜਿਹੜਾ ਮਸਲਾ ਹੈਗਾ JABBOWAL ਦਾ ਹੱਲ ਹੋ ਜਾਏਗਾ, ਕਿਉਂਕਿ JABBOWAL ਦਾ ਜਿਹੜਾ ਵੱਡਾ ਮਸਲਾ ਹੈਗਾ ਆ ਬੱਚਿਆਂ ਨੂੰ, ਬਜ਼ੁਰਗਾਂ ਨੂੰ ਸਫ਼ਰ ਨੂੰ ਲੈ ਕੇ, ਉਹ ਸਫ਼ਰ ਕਰਨ ਦੇ ਵਿੱਚ NAWANSHAHR ਆਉਣ ਦੇ ਵਿੱਚ ਵੱਡੀ ਪਰੇਸ਼ਾਨੀ ਜਿਹੜੀ ਹੈਗੀ ਹੁੰਦੀ ਹੈ। ਤੋਂ JAGTAR SINGH JABBOWAL ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।